ਗੁਰਦੁਆਰਾ ਬਾਉਲੀ ਸਾਹਿਬ ਪਾਤਸ਼ਾਹੀ ਪਹਿਲੀ ਨਵੇਂ ਦਰਬਾਰ ਸਾਹਿਬ ਦੇ ਨੀਂਹ ਪੱਥਰ ਸਮਾਗਮ। ਆ ਗਿਆ ਨਕਸ਼ਾ ਜਿਹੜਾ ਇੱਧਰ ਦਾ। ਆ ਜਾਓ, ਚੱਲੀਏ ਫਿਰ। ਆ ਜਾਓ। ਲੱਖ ਤੋਂ ਕੱਟ ਦਿਓ ਬੋਲੀ। ਬਾਉਲੀ ਸਾਹਿਬ ਦੇ ਦਰਸ਼ਨ। ਹਾਂਜੀ ਬਾਬਿਓ, ਕੀ ਹਾਲ ਹੈ? ਵਧੀਆ। ਇੱਧਰ ਨੂੰ ਜਾਓਗੇ ਤੁਸੀਂ ਪਿੱਛੋਂ? ਮੈਂ ਫਿਰ ਇੱਧਰ ਮੋਟਰਸਾਈਕਲ ਇੱਧਰ ਖੜਿਆ ਮੇਰਾ ਬਾਹਰਲੇ ਪਾਸੇ। ਆ ਜਾਓ ਤੁਸੀਂ ਉੱਥੇ, ਮੈਂ ਕੋਈ ਗੱਲ ਨਹੀਂ। ਹਾਂ ਹਾਂ, ਮੈਂ ਜਾਣਾ, ਮੈਂ ਇੱਕ ਦੋ ਕੰਮ ਨੇ। ਆ ਜਾਓ। ਸੰਗਤਾਂ ਦਾ ਇਕੱਠ ਦੇਖੋ ਪਿਆਰਿਓ। ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਚਰਨ ਛੋਹ ਸਥਾਨ, ਜਿੱਥੇ ਪੰਡਤਾਂ ਨੂੰ ਗੁਰੂ ਨਾਨਕ ਸਾਹਿਬ ਜੀਆਂ ਨੇ ਸਿੱਧੇ ਰਸਤੇ ਪਾਇਆ। ਦੇਖੋ ਅੱਜ ਉੱਥੇ ਨਵੇਂ ਦਰਬਾਰ ਸਾਹਿਬ ਦੇ ਨੀਂਹ ਪੱਥਰ ਸਮਾਗਮ 'ਚ ਦੇਖੋ ਸੰਗਤਾਂ ਦਾ ਕਿੰਨਾ ਇਕੱਠ ਹੈ। ਗਰਮੀ ਵੀ ਬੜੀ ਹੈ ਬਹੁਤ ਤੇ ਸੰਗਤਾਂ ਦਾ ਪਿਆਰ ਵੀ ਬੜਾ। ਦੇਖੋ ਦੀਵਾਨ ਹਾਲ ਜਿਹੜਾ ਹੈ ਭਰਿਆ ਪਿਆ, ਸੰਗਤਾਂ ਦੇਖੋ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀਆਂ ਨੇ।
ਸਾਰਿਆਂ ਦੇ ਵਿੱਚ ਕਰਤਾ ਪੁਰਖ ਹੋਣਾ ਤੇ ਆਪ ਹੋਇਆ ਆਪਣੀ ਆਪਣੀ ਸੇਵਾ ਕਰਨੀ। ਆਪ ਜੀ ਸਿੱਖਾਂ ਨੂੰ ਚੈਲੰਜ ਦਿੱਤੀ ਜਾਂਦਾ ਕਿ ਗੁਰਸਿੱਖੋ, ਇਹ kar sewa ਜਿਹੜੀ ਹੈ, ਇਹਦੇ ਵਿੱਚ ਬਹੁਤ ਵੱਡੀ ਬਖਸ਼ ਨਿਰੰਕਾਰ ਨੂੰ ਪ੍ਰਾਪਤ ਹੋ ਜਾਣਾ,
ਇਹ ਡਿਉਢੀ ਮੇਨ ਗੇਟ ਆ ਗੁਰਦੁਆਰਾ ਸਾਹਿਬ ਦਾ।
ਪਰ ਸੇਵਾ ਦੇ ਵਿੱਚ ਉਹ ਆ
ਦੇਖੋ ਸੰਗਤਾਂ ਦਾ ਪਿਆਰ, ਲੰਗਰ, ਠੰਡੇ ਮਿੱਠੇ ਪਾਣੀ ਦੀਆਂ ਛਬੀਲਾਂ ਜਿਹੜੀਆਂ ਨੇ ਸੰਗਤਾਂ ਵੱਲੋਂ ਸੇਵਾ ਚੱਲ ਰਹੀ ਹੈ।
ਸੇਵਾ ਨਾਲ ਉਹ ਪ੍ਰਾਪਤ ਕਰਦਾ ਵਾ ਜਿਹੜਾ ਬਹੁਤ ਮੰਨ ਕੇ ਸੇਵਾ ਕਰਦਾ, ਜਿਹੜਾ ਬਹੁਤ ਮੰਨ ਕੇ ਸੇਵਾ ਕਰਦਾ। ਪਰ ਮਨ ਦੇ ਵਿੱਚ
ਇੱਧਰ ਸਾਹਮਣੇ ਲੰਗਰ ਹਾਲ ਹੈ, ਲੰਗਰ ਹਾਲ ਦੇ ਵਿੱਚ ਵੀ ਸੰਗਤਾਂ ਬਹੁਤ ਗਿਣਤੀ 'ਚ ਜਾ ਰਹੀਆਂ ਨੇ।
ਕੋਈ
ਇੱਥੇ ਵੀ ਸੰਗਤਾਂ ਜਿਹੜੀਆਂ ਨੇ ਬਹੁਤ ਗਿਣਤੀ ਵਿੱਚ ਪਹੁੰਚੀਆਂ ਹੋਈਆਂ ਨੇ।
ਗੁਰਸਿੱਖੋ, ਮਾਂ ਕੀ ਗੁਰਬਾਣੀ ਕਹਿੰਦੀ, ਮੰਗਣੇ ਕੀ ਗਤ ਕਹੀ ਨ ਜਾਏ, ਜੇ ਕੋ ਕਹੇ ਕਿਸੈ ਵਿਚਾਰੇ, ਆਪ ਜਾਣ ਮੰਗਣਹਾਰ, ਮੰਗੇ ਕਰਮ ਵਿਚਾਰ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਗੁਰ ਪਾਏ।
ਇਹ ਦੀਵਾਨ ਹਾਲ ਜਿੱਥੇ ਭਰਿਆ ਪਿਆ ਸੰਗਤਾਂ ਦੇ ਨਾਲ।
ਗੁਰਬਾਣੀ ਤੋਂ ਬਾਹਰ ਬਾਣੀ ਹੈ। ਗੁਰਬਾਣੀ ਕੀ ਕਿਹਾ ਹੈ? ਗੁਰਸਿੱਖੋ, ਧਿਆਨ ਨਾਲ ਸੁਣਨਾ।
ਮੰਨੇ ਦੀ ਗਤ ਜਿਹੜੀ ਆ ਉਹ ਕਹੀ ਨਹੀਂ ਜਾ ਸਕਦੀ। ਜੇ ਕੋਈ ਕਹਿੰਦਾ ਵਾ ਮਰ ਕੇ ਜੇ ਕੋਈ ਕਹੇ ਪਿੱਛੇ ਪਛਤਾਏ, ਉਹਨੂੰ ਪਛਤਾਉਣਾ ਪੈਂਦਾ। ਜੋ ਵਚਨ ਕਰ ਦਿੱਤਾ ਵਾ, ਅਧੂਰਾ ਵਾ, ਪੂਰਾ ਨਹੀਂ। ਮੰਨੇ ਦੀ ਗਤ ਨੂੰ ਕੋਈ ਲਿਖ ਨਹੀਂ ਸਕਦਾ। ਮੱਝ ਦੇ ਮੰਨੇ ਦੀ ਗਤ ਕਹੀ ਨਾ ਜਾਏ, ਜੇ
Khalsa ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ, ਕੀ ਹਾਲ ਚਾਲ ਹੈ? ਵਧੀਆ, ਤੁਸੀਂ ਸੁਣਾਓ? ਚੜ੍ਹਦੀ ਕਲਾ।
ਨਾ ਤਾਂ ਇਹ ਦੁਨੀਆ ਵਿੱਚ ਕੰਮ ਦੀ ਆ ਜਿੱਥੇ ਮੰਨੇ ਦੀ ਗੱਲ ਲਿਖੀ ਜਾਵੇ। ਮਹਾਰਾਜ ਕਹਿੰਦੇ ਮਨ ਕਾਗਜ਼ ਕਲਮ ਮੱਝ ਦੇ ਨਾਲ ਕਰਦੀਆਂ
ਸੋ ਆਪ ਜੀ ਗੁਰਦੁਆਰਾ ਬਾਉਲੀ ਸਾਹਿਬ ਦੇ ਦਰਸ਼ਨ ਕੀਤੇ ਨੇ ਪਾਤਸ਼ਾਹੀ ਪਹਿਲੀ।
ਤੇ ਫਿਰ ਅੱਗੇ ਕੀ ਕਿਹਾ ਮਹਾਰਾਜ ਨੇ? ਲਿਖਣ ਹਾਰ ਨਾ।